ਆਹ ਸਾਰਾ ਕੁਝ ਮੀਡੀਆ ਦੀ ਹਾਜ਼ਰੀ 'ਚ ਹੋਇਆ, ਤੁਸੀਂ ਦੇਖ ਰਹੇ ਹੋ। ਆਹ ਸਾਰਾ ਕੁਝ ਮੀਡੀਆ ਦੀ ਹਾਜ਼ਰੀ 'ਚ ਹੈ।
ਜਿਹੜਾ ਕੱਲ੍ਹ ਦਾ ਬੁਢਾਪਾ ਪੈਨਸ਼ਨ ਦੇ, ਵਿਧਵਾ ਪੈਨਸ਼ਨ ਦੇ ਕੇਸਾਂ ਦੇ ਉੱਤੇ ਜਿਹੜਾ ਸੈਕਟਰੀ ਵੱਲੋਂ ਬਾਰ-ਬਾਰ ਇਤਰਾਜ਼ ਲਾਏ ਜਾ ਰਹੇ ਸੀ, ਉਹਦੇ ਬਾਰੇ ਮੈਂ ਜੋ ਇਤਰਾਜ਼ ਕੀਤਾ ਔਰ ਕੱਲ੍ਹ ਦੇ ਜਿਹੜੇ ਮਾਮਲੇ ਬਾਰੇ ਜਿਹੜਾ ਸ਼ਾਮ ਨੂੰ ਮੇਅਰ ਸਾਹਿਬ ਨੇ ਆਪ ਸੁਲਝਾਤਾ ਸੀਗਾ, ਉਸ ਤੋਂ ਬਾਅਦ ਯੂਨੀਅਨ ਨੇ ਇਸ਼ੂ ਬਣਾ ਕੇ ਉਹਨੂੰ ਸਟ੍ਰਾਈਕ ਕੀਤੀ। ਉਸ ਜਦੋਂ ਮੈਂ ਸਵੇਰੇ ਕਮਿਸ਼ਨਰ ਸਾਹਿਬ ਨੇ ਇਸ ਮਾਮਲੇ ਬਾਰੇ ਗੱਲ ਕੀਤੀ ਤਾਂ ਉਹ ਕਹਿੰਦੇ ਤੁਸੀਂ ਦਫ਼ਤਰ ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਮੈਂ ਯੂਨੀਅਨ ਨੂੰ ਬੁਲਾਈ ਹੈ। ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਯੂਨੀਅਨ ਵਾਲੇ ਨੂੰ ਪਹਿਲੇ ਦਸ ਵਜੇ ਸੁਣ ਲਾਂਗੇ, ਤੁਸੀਂ ਗਿਆਰਾਂ ਵਜੇ ਆ ਜਾਓ ਤੇ ਬੈਠ ਕੇ ਆਪਾਂ ਮਾਮਲਾ। ਤੇ ਜਦੋਂ ਮੈਂ ਗਿਆਰਾਂ ਵਜੇ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਂ ਦਫ਼ਤਰ ਹੀ ਹਾਂ ਕਾਰਪੋਰੇਸ਼ਨ। ਜੇ ਮੈਨੂੰ ਪਤਾ ਹੁੰਦਾ ਕਿ ਉੱਥੇ ਇੱਦਾਂ ਇਹਨਾਂ ਨੇ ਹਜੂਮ ਇਕੱਠਾ ਕੀਤਾ ਹੋਇਆ ਔਰ ਯੂਨੀਅਨ ਇਕੱਠੀ ਕਰਕੇ ਉੱਥੇ ਗੁੰਡਾ ਅਨਸਰ ਵਿੱਚ ਨਾਲ ਇਕੱਠੇ ਕੀਤੇ ਨੇ, ਤਾਂ ਮੈਂ ਉੱਥੇ ਕਦੀ ਵੀ ਨਹੀਂ ਜਾਂਦਾ। ਸੱਤ ਅੱਠ ਕੌਂਸਲਰ ਵੀ ਉੱਥੇ ਗਏ, ਡਿਪਟੀ ਮੇਅਰ ਪ੍ਰਵੇਸ਼ ਟਾਂਗੜੀ ਤੇ ਸੱਤ ਕੌਂਸਲਰ ਮੇਰੇ ਨਾਲ ਸੀਗੇ। ਜਦੋਂ ਇਹ ਕਮਿਸ਼ਨਰ ਸਾਹਿਬ ਦੇ ਕਮਰੇ 'ਚ ਗਏ ਤਾਂ ਕਮਿਸ਼ਨਰ ਸਾਹਿਬ ਦੇ ਕਮਰੇ 'ਚ ਅਫਸਰ ਬੈਠੇ ਸੀਗੇ, ਨਾਲ ਦੇ ਜਿਹੜਾ ਮੀਟਿੰਗ ਹਾਲ ਉੱਥੇ ਘੱਟੋ ਘੱਟ ਡੇਢ ਦੋ ਸੌ ਬੰਦਾ ਜਿਹੜਾ ਯੂਨੀਅਨ ਦਾ, ਉਹਨਾਂ ਨੇ ਸਾਡੇ ਮੁਰਦਾਬਾਦ ਸ਼ੁਰੂ ਕਰਤੀ।
ਜਦੋਂ ਅਜੇ ਰੋਕਣ ਦੀ ਤੱਕ ਨੌਬਤ ਹੀ ਨਹੀਂ ਆਈ ਤੇ ਇਹਨਾਂ ਨੇ ਆ ਕੇ ਮੇਰੇ ਤੇ ਹਮਲਾ ਕਰਤਾ, ਮੇਰੀ ਪੱਗ ਉਤਾਰਤੀ, ਮੇਰੇ ਸੱਟਾਂ ਮਾਰੀ ਔਰ ਪੂਰੇ ਮੀਡੀਆ ਦੀ ਹਾਜ਼ਰੀ ਦੇ ਵਿੱਚ ਇਹ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਨੱਚਿਆ ਗਿਆ। ਸਾਡੇ ਅਸੀਂ ਸਾਰੇ ਬੰਦੇ ਨਿਹੱਥੇ ਸੀਗੇ, ਕਿਸੇ ਕੋਲ ਕੋਈ ਸੋਟੀ ਤੱਕ ਨਹੀਂ ਸੀਗੀ, ਖਾਲੀ ਹੱਥੀ ਅਸੀਂ ਸਾਰੇ ਘੇਰੇ ਗਏ। ਇਹਨਾਂ ਨੇ ਮੈਨੂੰ ਥੱਲੇ ਸੁੱਟ ਲਿਆ, ਮੇਰੇ ਫੇਸ ਤੇ ਵੀ ਸੱਟਾਂ ਮਾਰੀਆਂ, ਮੇਰੀ ਪੱਗ ਉਤਾਰਤੀ ਔਰ ਮੇਰੇ ਪਿਸ਼ਾਬ ਵਾਲੀ ਜਗ੍ਹਾ ਤੇ ਵੀ ਇਹਨਾਂ ਨੇ ਲੱਤਾਂ ਮਾਰੀਆਂ ਮੈਨੂੰ ਭੁੰਜੇ ਸੁੱਟ ਕੇ, ਔਰ ਡਿਪਟੀ ਮੇਅਰ ਟਾਂਗੜੀ ਦੇ ਸਿਰ ਦੇ ਉੱਤੇ ਇਹਨਾਂ ਨੇ ਕੁਰਸੀ ਮਾਰੀ। ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿ ਕਿਹੜਾ ਕਿਹੜਾ ਆ ਕੇ ਸਾਨੂੰ ਕਿਸ ਤਰ੍ਹਾਂ।
ਨਹੀਂ, ਤੁਹਾਡੇ ਉੱਤੇ ਕਿੰਨੇ ਹਮਲਾ ਕਿੰਨੇ ਕਰਵਾਇਆ?
ਇਹ ਸੈਕਟਰੀ ਜਿਹੜਾ ਜਿਹਦਾ ਮੁੱਦਾ ਮੇਨ, ਇਹ ਸਾਰੀ ਉਹਦੀ ਸਾਜ਼ਿਸ਼ ਆ।
ਕੀ ਨਾਮ ਕੀ ਉਹਦਾ?
Ashok ਕੁਮਾਰ ਹੈ ਔਰ ਉਹਦੇ ਨਾਲ ਕਾਰਪੋਰੇਸ਼ਨ ਦੇ ਸਾਡੇ ਕਈ ਵਿੱਚ ਮੁਲਾਜ਼ਮ ਸ਼ਾਮਲ ਆ। ਔਰ ਸਾਡਾ ਕੋਈ ਯੂਨੀਅਨ ਨਾਲ ਕੋਈ ਝਗੜਾ ਨਹੀਂ, ਕੋਈ ਕਲਾਸ ਫੋਰ ਦੇ ਨਾਲ ਕੋਈ ਝਗੜਾ ਨਹੀਂ ਹੈਗਾ। ਇਹ ਸਿਰਫ ਉਹਦੇ ਭੜਕਾਉਣ ਤੇ ਹੀ ਸਾਰਾ ਕੁਝ ਹੋਇਆ ਔਰ ਇਹ ਮੈਨੂੰ ਬਿਲਕੁਲ ਖਤਮ ਕਰਨ ਦੀ ਇਹਨਾਂ ਦੀ ਸਾਜ਼ਿਸ਼ ਸੀਗੀ, ਜਿਹੜੀ ਇਹਨਾਂ ਦੀ ਸਿਰੇ ਨਹੀਂ ਲੱਗੀ। ਔਰ ਸਾਨੂੰ ਪੂਰਾ ਇਹਨਾਂ ਨੇ ਵੰਗਾਰ ਕੇ ਕਿਹਾ ਕਿ ਅਸੀਂ ਸੱਠ ਦੇ ਸੱਠ ਕੌਂਸਲਰ ਕੁੱਟਣੇ, ਜਿਹੜਾ ਕਿ ਮੀਡੀਆ ਦੀ ਹਾਜ਼ਰੀ ਵਿੱਚ ਇਹ ਕਿਹਾ ਗਿਆ। ਔਰ ਬਹੁਤ ਸਾਰੇ ਤੁਸੀਂ ਨਿਊਜ਼ ਚੈਨਲ ਦੇ ਉੱਤੇ ਇਹ ਸੁਣ ਵੀ ਲੈਣਾ ਕਿ ਇਹਨਾਂ ਨੇ ਵੰਗਾਰ ਵੰਗਾਰ ਕੇ ਕਿਹਾ ਕਿ ਅਸੀਂ ਸੱਠ ਤੇ ਸੱਠ ਕੌਂਸਲਰ ਤੇ ਇੱਦਾਂ ਹੀ ਕਰਨਾ।